ਹਾਂ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੌਣ ਬੋਲਦਾ ਭਾਈ? ਨਾਂ ਦੱਸਿਓ ਆਪਣਾ।
ਤੁਸੀਂ ਕੌਣ ਬਾਬਾ ਜੀ?
ਮੈਂ ਨਾ ਭਾਈ ਹਰਨੇਕ ਸਿੰਘ ਬੋਲਦਾ ਸੀਗਾ ਗਰੇਵਾਲਾਂ ਦਾ। ਇਹ ਭਾਈ ਮੈਂ
ਅੱਛਾ ਅੱਛਾ, ਬਾਹਰ ਲਿਆਂਦੇ।
ਹਾਂਜੀ ਹਾਂਜੀ, ਬਾਹਰ ਲਿਆਂਦਾ। ਤੂੰ ਭਾਈ ਉਹਦੀ ਲੱਛੂ ਦੀ ਨੂੰਹ ਬੋਲਦੀ ਆ?
ਨਾ ਬਾਬਾ ਜੀ, ਮੈਂ ਲੱਛੂ ਦੀ, ਲੱਛੂ ਤਾਂ ਮੇਰਾ ਛੋਟਾ ਚਾਚਾ ਜੀ ਹੈ, ਮੈਂ ਤਾਂ ਗਿੰਦੇ ਦੀ ਨੂੰਹ ਬੋਲਦੀ ਹਾਂ।
ਅੱਛਾ ਅੱਛਾ, ਜਿਹੜੇ ਸਾਡੇ ਲੱਗਿਆ ਗਾ ਲੱਛੂ, ਮਤਲਬ ਉਹ ਤੇਰਾ ਚਾਚਾ ਸਹੁਰਾ।
ਤੇ ਪਾਪਾ ਜੀ ਵੀ ਲੱਗੇ ਹੀ ਹੈਗੇ, ਹੁਣ ਮਹੀਨਾ ਕੁ ਹੋਇਆ ਲੱਗੇ ਹੋਏ।
ਹਾਂ, ਫਿਰ ਉਹ ਪਾਪਾ ਤੇਰਾ ਨਾ ਆਪਣੇ ਦੂਜੇ ਆਪਣੇ, ਤੈਨੂੰ ਭਾਈ ਪਤਾ ਨੀ ਗਾ, ਤੂੰ ਹੁਣੇ ਆਈ ਹੋਏਗੀ ਇੱਥੇ। ਉਹ ਆਪਣੇ ਦੋਨਾਂ ਭਰਾਵਾਂ ਦੀ ਵੰਡ ਹੈ ਨਾ, ਅਸੀਂ ਅੱਡੋ ਅੱਡ ਕਰ ਲਿਆ ਮੁਰੱਬਾ ਮੁਰੱਬਾ ਜ਼ਮੀਨ।
ਅੱਛਾ ਜੀ।
ਤੇ ਜਿਹੜਾ ਲੱਛੂ ਹੈ ਤੇਰਾ
ਤੇ ਉਹ ਤਾਂ ਮੈਨੂੰ ਪਤਾ ਨੀ ਗਾ, ਤੇ ਫਿਰ ਜਿਵੇਂ ਪਾਪਾ ਜੀ ਕਹਿੰਦੇ ਸੀ ਉਵੇਂ ਕਰ ਲੈਂਦੇ ਹੈਗੇ। ਤੇ ਬੈਗ ਬੂਗ ਜਾਂਦੇ ਹੁੰਦੇ ਹੈਗੇ ਬਾਹਰਲੇ ਪਾਸੇ, ਇੰਨਾ ਸੁਣਿਆ ਵੀ ਬਾਹਰਲੇ ਗਰੇ ਵਾਲਿਆਂ ਦੇ ਆਪਾਂ ਕੰਮ ਕਰਨਾ ਹੈਗਾ।
ਅੱਛਾ ਅੱਛਾ। ਅੱਛਾ, ਤੇ ਭਾਈ ਮੈਂ ਤੇਰੇ ਨਾਲ ਇੱਕ, ਹਾਂ, ਮੂੰਗਫਲੀਆਂ ਤੁਸੀਂ ਆਏ ਕਿ ਨਰਮਾ ਨੁਰਮੇ ਵਾਲਾ ਵੀ ਤੁਸੀਂ ਜਗਾ ਕੇ ਗਏ ਹੋ ਤੁਸੀਂ ਆਪਣੇ, ਮੈਂ ਦੇਖੀ ਆ ਤੈਨੂੰ ਭਾਈ।
ਜੀ ਮੂੰਗਫਲੀਆਂ ਪੱਟਦੇ ਸੀ ਜੀ। ਤੁਸੀਂ ਮੇਰੇ ਘਰ ਵਾਲੇ ਨਾਲ ਗੱਲ ਕਰਨੀ ਸੀ ਜੀ, ਬੰਟੀ ਜੀ ਨਾਲ।
ਹਾਂਜੀ। ਨਾ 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 ਨਾ, ਤੇਰੇ ਘਰ ਵਾਲੇ ਨਾਲ ਨੀ ਗੱਲ ਨੀ ਕਰਨੀ ਸੀ, ਤੇ ਮੈਂ ਤਾਂ ਗੱਲ ਕਰਨੀ ਸੀ ਤੇਰੇ ਨਾਲ।
ਮੈਨੂੰ ਕੀ ਜਾਣਦੇ ਹੋ ਜੀ ਤੁਸੀਂ ਬਾਬਾ ਜੀ?
ਨਹੀਂ ਨਹੀਂ, ਮੈਂ ਭਾਈ ਤੇਰੇ ਨਾਲ ਗੱਲ ਕਰਨੀ ਕੋਈ ਦਿਲ ਦੀ ਡੂੰਘੀ। ਉਹ ਕੋਈ ਰੂਹਾਂ
ਦਿਲ ਦੀ ਗੱਲ ਬਾਬਾ ਜੀ, ਦਿਲ ਕਾਹਦੀ ਗੱਲ ਕਰਨੀ ਹੈ ਦਿਲ ਵਾਲੀ?
ਉਹ ਕੋਈ ਰੂਹਾਂ ਰਾਹਾਂ ਦੀ ਗੱਲ ਕਰਨੀ ਆ ਆਪਾਂ, ਕੋਈ ਪਾਕ ਮੁਹੱਬਤਾਂ ਦੀ, ਰੂਹਾਂ ਰਾਹਾਂ ਦੀ ਇਹੋ ਜਿਹੀ ਗੱਲ ਕਰਨੀ।
ਸ਼ਰਮ ਨਹੀਂ ਆਉਂਦੀ ਬਾਬਾ ਜੀ ਤੈਨੂੰ? ਸ਼ਰਮ ਦਾ ਘੱਟ ਕਿਹੋ ਜਿਹੀਆਂ ਗੱਲਾਂ ਕਰਦੇ। ਤੇ ਸੀਵੀਆਂ 'ਚ ਤੇਰੀਆਂ ਲੱਤਾਂ ਹੋਈਆਂ ਪੰਗਾਈਆਂ ਤੇ ਯਮਰਾਜ ਕਣੀ ਤੇਰੇ ਹੱਥ ਉੱਤੇ ਹੋਏ ਪਏ ਆ ਤੇ ਤੂੰ ਇਹੋ ਜਿਹੀ ਗੱਲਾਂ।
ਹਮ, ਨਹੀਂ ਨਹੀਂ, ਮੈਂ ਕਿਹਾ ਵੀ ਜਾਂਦੀ ਉਮਰੇ ਕੀ ਹੈ, ਕੋਈ ਇਸ਼ਕ ਦਾ ਖੇਡਣਾ ਹੀ ਖੇਡ ਜਾਈਏ। ਮੈਂ ਕਿਹਾ ਹੋਰ ਤਾਂ ਮੈਂ ਕਿਹਾ ਕੋਈ ਸਾਨੂੰ ਹੈਗਾ, ਮੈਂ ਕਿਹਾ
ਜਵਾਨੀ ਚੜੀ ਆ, ਮੁੰਡੇ ਖੁੰਡੇ ਵਾਲੇ ਤੁਸੀਂ।
ਹਾਂ, ਮੈਂ ਤਾਂ ਇਹ ਸੀ ਨਾ ਕਿ ਤੂੰ ਨਰਮਾ ਚੁਗਣ ਆਈ ਸੀ ਤੇ ਮੈਨੂੰ ਆ ਗਈ ਸੀ ਤੂੰ ਪਸੰਦ, ਤੈਨੂੰ ਯਾਦ ਨਹੀਂ ਤੈਨੂੰ ਮੈਂ ਚੁੱਬੜ ਤੋੜ ਕੇ ਦਿੱਤੇ ਸੀ?
ਇਹ ਆਹੋ, ਤੁਸੀਂ ਕਹਿੰਦੇ ਸੀ ਪਰਮਲ ਵਾਲੇ ਪੱਲ ਹੈ ਉਹ ਆਪਣੇ ਢਿਆਣੀ ਕੋਲੇ ਆ ਜਾਓ, ਤੋੜ ਲਿਆਓ, ਤੁਸੀਂ ਮੈਨੂੰ ਲੈ ਗਏ ਸੀ।
ਹਾਂ, ਤੇ ਤੈਨੂੰ ਮੈਂ ਤਾਂ,
ਤੇ ਆਪ ਧੋ ਧੋ ਕੇ ਤੁਸੀਂ ਲਿਫਾਫੇ 'ਚ ਪਾਏ ਸੀ।
ਹਾਂ, ਮੈਂ ਤਾਂ ਇਹ ਸਮਝਿਆ ਸੀ ਕਿ ਤੂੰ ਉਹਦੀ ਨੂੰਹ ਹੈ ਲੱਛੂ ਦੀ, ਤਾਂ ਕਰਕੇ ਮੈਨੂੰ ਪਤਾ ਨਹੀਂ ਨਾ ਤੁਸੀਂ ਇਕੱਠੇ ਰਹਿੰਦੇ ਹੋ। ਤੇ ਦੇਖ ਲਾ ਭਾਈ, ਮੈਂ ਪਤਾ ਪੁਤਾ ਤਾਂ ਕਿਸੇ ਨੂੰ ਲੱਗਣ ਦੇਂਦਾ ਨੀ।
ਮੈਂ ਨਾ, ਮੇਰੀ ਗੱਲ ਸੁਣ, ਮੇਰੀ ਸਾਹਿਬ ਨੂੰ ਪਤਾ ਵੀ ਕਿੰਦੇ ਦੀ ਨੌ ਸਾਰਿਆਂ ਨਾਲ ਸੋਹਣੀ ਤੇ ਸਾਰਿਆਂ ਨਾਲ ਚੋਬਰ ਹੈਗੀ ਵੀ ਬਹੁਤ ਸੋਹਣੀ ਹੈ।
ਹਾਂ, ਤੇ ਭਾਈ ਫਿਰ ਤੂੰ ਕਿਹੜਾ ਇਹ 'ਚ ਫਿਰ ਰੇਤਾ ਪਾਪਾ ਖੇਡਣਾ ਹੈ ਕਿ ਇਹਦਾ ਅੱਗ ਲਾਉਣੀ ਹੈ, ਇਹਦਾ ਕਿਸੇ ਗਰੀਬ ਦਾ ਕੰਮ ਕਰਦੇ ਸਾਡਾ, ਤੇਰਾ ਚੱਕ ਲਾਂਗੇ ਖਰਚਾ ਤੇਰਾ।
ਸਰਦਾਰ ਜੀ ਤੁਸੀਂ ਗਰੀਬ ਤੇ ਫਿਰ ਸਾਰੇ ਗਰੀਬ, ਤੁਸੀਂ ਕਹਿੰਦੇ ਹੋ ਗਰੀਬ ਵੀ ਇਹ ਗੱਲਾਂ ਨਾ ਕਰੋ, ਤੁਹਾਡੇ ਕਰਕੇ ਤਾਂ ਅਸੀਂ ਹੈਗੇ ਜਿਉਂਦੇ।
ਨਹੀਂ, ਮੈਂ ਗਰੀਬ ਨਹੀਂ, ਗਰੀਬ ਅਸੀਂ ਉਹਦੇ ਕਰਕੇ ਆ ਨਾ ਵੀ ਮਤਲਬ ਤੂੰ ਸਾਡਾ ਸਾਥ ਨਹੀਂ ਦਿੰਦੀ, ਫਿਰ ਤੂੰ ਨਾਲ ਆ ਜੇ ਤਾਂ ਅਸੀਂ ਅਮੀਰ ਹੋ ਜੂਗੇ ਤੇਰੇ ਨਾਲ।
ਹੂੰ।
ਇਹ ਬਾਬਾ ਜੀ, ਤੁਸੀਂ ਤਾਂ ਉਹ ਗੱਲਾਂ ਕਰਦੇ ਹੋ, ਮੈਂ ਵੀ ਮੇਰੇ ਖਰਚੇ ਬਹੁਤ ਹੈਗਾ, ਤੈਨੂੰ ਪਤਾ ਮੈਂ ਸ਼ਹਿਰੋਂ ਆਈ ਵੀ ਹਾਂ, ਮਲੋਟ ਸ਼ਹਿਰ ਦੀ ਹੈਗੀ, ਇਹਨਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ। ਸ਼ਹਿਰਾਂ ਨਾਲ ਸੋਹਣੀ ਸੁਨੱਖੀ ਹੈਗੀ, ਰੰਗ ਜ਼ਰੂਰ ਮੇਰਾ ਬਰਾਊਨ ਹੈ।
ਤੇ ਚਾਹੇ ਮਲੋਟ ਦੀ ਹੋਵੇਂ, ਚਾਹੇ ਤੂੰ ਮਲੋਟ ਦੀ ਹੋਵੇਂ ਤੇ ਭਾਵੇਂ ਤੂੰ ਚੰਡੀਗੜ੍ਹ ਦੀ ਹੋਵੇਂ, ਬਰਾਊਨ ਹੈ ਤੇ ਭਾਵੇਂ ਤੇਰਾ ਗੁਲਾਬ ਜਾਮਣ ਵਰਗਾ ਹੈ, ਠੀਕ ਹੈ, ਸਾਨੂੰ ਦੋਨੇ ਕਬੂਲ ਹੈ। ਠੀਕ ਹੈ।
ਅੱਛਾ ਜੀ।
ਤੇ ਹੁਣ ਤੂੰ ਮੈਨੂੰ ਇਹ ਦੱਸ ਵੀ ਸਵੇਰ ਦਾ ਆਪਾਂ ਮਿਲ ਲੈਂਦੇ ਹਾਂ, ਇੱਕ ਮੀਟਿੰਗ ਕਰ ਲੈਂਦੇ ਹਾਂ।
ਯਾਰੀ।
ਵੀ ਦੇਖ, ਇੰਨਾ ਬੁੜਾ ਤਾਂ ਮੈਂ ਵੀ ਨਹੀਂ ਹੋਇਆ ਜਿੰਨਾ ਤੂੰ ਮੈਨੂੰ ਸਮਝੀ ਜਾਂਦੀ ਆ।
ਉਹ ਤਾਂ ਮੈਨੂੰ ਪਤਾ ਹੈ, ਮੈਂ ਦੇਖ ਲਿਆ ਸੀ ਤੁਸੀਂ ਰੋਜ਼ ਭੱਜਣ ਜਾਂਦੇ ਹੋ ਤੜਕੇ ਵੇਲੇ ਵੀ, ਰੋਜ਼ ਕੋਈ ਨਸ਼ਾ ਪੱਤਾ ਹੈ ਨਹੀਂ ਤੁਹਾਨੂੰ। ਤੁਸੀਂ ਆਪਦੇ ਪੋਤੇ ਨਾਲ ਦੌੜ ਲਾਉਂਦੇ ਫਿਰਦੇ ਰਹਿੰਦੇ ਹੋਗੇ, ਮੈਨੂੰ ਸਭ ਪਤਾ ਹੈ, ਤਾਂ ਤੁਸੀਂ ਆਰਮੀ 'ਚ ਰਹੇ ਵੀ ਹੋ।
ਹਾਂ। ਹਾਂ, ਤੇ ਇੱਕ ਉਹ ਇੱਕ ਉਹ ਮਾਨਾ ਵਾਲਾ ਕਾਲਾ ਤੇਰੇ ਤੇ ਟਰਾਈਆਂ ਮਾਰਦਾ। ਉਹ ਪਿੰਡ 'ਚ ਕਹਿੰਦਾ ਹੋਰ ਫਿਰਦਾ ਉਹ ਵੀ ਮੇਰੀ ਉਹਦੇ ਨਾਲ, ਉਹਨਾਂ ਦੀ ਗਿੰਦੇ ਦੀ ਬਹੂ ਨਾਲ ਸੈਟਿੰਗ ਹੈ, ਮੇਰੀ ਸੈਟਿੰਗ। ਕਿਉਂ ਮਾਰਦਾ ਉਹ?
ਮੈਨੂੰ ਨੀ ਪਤਾ ਜੀ, ਮੈਂ ਤੇ ਇਹੋ ਜਿਹੀ ਬੇਨਤੀ ਤੇ ਮੈਨੂੰ ਮਾਰਦੀ ਹੱਥ ਨੂੰ।
ਹੈਂ?
ਬੇਨਤੀ ਤੇ ਮਾਰ ਦੂਗਾ ਮੈਨੂੰ।
ਅੱਛਾ, ਉਹ ਵੀ ਮਾਰਦਾ ਫਿਰਦਾ ਪਿੰਡ 'ਚ?
ਲਵ ਮੈਰਿਜ ਹੋਈ ਵੀ ਹੈ ਸਾਡੀ, ਅਸੀਂ ਪਸੰਦ ਦੇ ਵਿਆਹ ਕਰਾਇਆ ਗਾ।
ਅੱਛਾ, ਤੇ ਹੁਣ ਪਿਆਰ ਮੈਨੂੰ ਤਾਂ ਤੇਰੇ ਨਾਲ ਹੋ ਗਿਆ, ਹੁਣ ਤੂੰ ਦੱਸ ਕੀ ਕਰੇਂਗੀ ਮੇਰੇ ਨਾਲ, ਦੱਸ।
ਇਹ ਉਹ ਜਿਹੜੀਆਂ ਖੱਲਾਂ 'ਚ ਹੱਥ ਮਾਰਦਾ ਫਿਰਦੇ ਕਾਲਾ, ਮੈਂ ਤਾਂ ਜੱਸ ਤੇ ਬੰਟੀ ਨੂੰ ਤੇ ਤੇਰਾ ਪੱਟ ਦੂਗਾ, ਮੈਂ ਜੀ ਵੀ ਡਰਦੇ ਨਹੀਂ ਇਹ।
ਹਾਂ, ਹੁਣ ਆਏ ਆ ਤੇ ਨਾ ਤਾਂ ਪਤਾ ਲੱਗਣ ਦੇਈਏ ਆਪਾਂ ਤੇਰੇ ਬੰਟੀ ਨੂੰ, ਤੇ ਨਾ ਲੱਗਣ ਦੇਵਾਂ ਪਤਾ ਤੇਰੇ ਗੇਂਦੇ ਨੂੰ, ਤੇ ਨਾ ਲੱਗਣ ਦੇਵਾਂ ਪਤਾ ਮੈਂ ਲੱਛੋ ਨੂੰ। ਆਪਾਂ ਗੱਲ ਪੂਰੀ ਪਰਦੇ ਨਾਲ ਹੀ ਰੱਖਣੀ ਹੈ ਤੇ ਤੂੰ ਹਾਂ ਕਰ ਦੇ ਮੈਨੂੰ ਤੇ ਤੂੰ ਫਾਇਦੇ 'ਚ ਰਹੇਂਗੀ। ਤੈਨੂੰ ਮੈਂ ਬਣਾ ਦੂੰਗਾ ਕੁਛ ਨਾ ਕੁਛ ਇੱਥੇ। ਹੁਣ ਦੇਖ ਲੈ ਤੂੰ।
ਬਣਾਉਣਾ ਤਾਂ ਕੀ ਹੈ ਮੈਨੂੰ, ਇੱਕ ਤਾਂ ਵੀ ਉਹ ਜਿਹੜੀਆਂ ਨੱਤੀਆਂ ਜਿਹੀਆਂ ਹੁਣ ਚੱਲੀਆਂ ਗਲ ਵਾਲੀਆਂ, ਮੈਂ ਤਾਂ ਉਹ ਮੈਨੂੰ ਪਸੰਦ ਆ, ਤੇ ਇੱਕ ਮੈਨੂੰ ਜਿਹੜੇ ਨਾਂ ਵਾਲੇ ਕੜੇ ਹੁੰਦੇ ਹੈਗੇ, ਨਾਂ ਲਿਖਿਆ ਹੁੰਦਾ।
ਅੱਛਾ। ਠੀਕ ਹੈ, ਚਾਂਦੀ ਵਾਲੇ।
ਐਂ ਨੀ ਮੈਨੂੰ ਪਤਾ ਹੈਗਾ, ਚਾਂਦੀ ਵਾਲੇ ਹੋਣੇ ਆ।
ਠੀਕ ਹੈ।
ਹੋਰ ਸੋਨੇ ਦੇ ਬਣਾ ਦੋਗੇ ਤੁਸੀਂ ਸਰਦਾਰ ਜੀ?
ਹਾਂ, ਸਿਉਣੇ ਦਾ ਬਣਾ ਦੂੰਗਾ, ਚੱਲ ਤੂੰ ਹਾਂ ਕਰ ਦੇ ਇੱਕ ਵਾਰੀ।
ਸੋਨੇ ਦੀਆਂ ਨੱਤੀਆਂ ਬਣਾ ਦਿਓ ਮੈਨੂੰ, ਜਿਹੜੀਆਂ ਨੱਤੀ ਕਹਿੰਦੇ ਹੁੰਦੇ ਗਲ 'ਚ ਪਾਉਂਦੇ ਹੁੰਦੇ ਜਿਹੜੀਆਂ ਤਵੀਤੀਆਂ ਜਿਹੀਆਂ।
ਚੱਲ ਸਿਉਣਾ ਤੈਨੂੰ 24 ਕੈਰਟ ਵਾਲਾ ਸਵਾ ਦਊਂ, 1,25,000 ਵਾਲਾ ਸਿਉਣਾ ਤੋਲਾ ਉਹ ਦਵਾ ਦੂੰ ਤੈਨੂੰ ਤੋਲੇ ਦੀਆਂ ਪੂਰੀਆਂ। ਹਾਂ ਭਰ ਤੂੰ ਕੇਰਾਂ।
ਮੈਂ ਪਤਾ ਨਾ ਲੱਗਣ ਦੀ ਹੈ ਤੇ ਮੇਰੀ ਹੈ ਹੀ ਹੈਗੀ ਮੈਨੂੰ ਕੋਈ।
ਬਸ ਪਤਾ ਨਹੀਂ ਹੈ, ਮੈਨੂੰ ਸਹੁੰ ਲੱਗੇ ਉਸ ਮਹਾਰਾਜ ਦੇ, ਵੱਡੇ ਮਹਾਰਾਜ ਦੇ, ਪਤਾ ਪਤਾ ਨਹੀਂ ਮੈਂ ਲੱਗਣ ਦਿੰਦਾ। ਤੇ ਹਾਂ, ਇੰਨਾ ਮਰਦਾ।
ਇੰਨਾ ਮਰਦੇ ਹੋ ਜੀ ਸਰਦਾਰ ਜੀ ਮੇਰੇ ਤੇ, ਸਹੁੰ ਖਾ ਲਈ।
ਤੇ ਬਸ ਤੂੰ ਐਂ ਕਰ, ਛੇਤੀ ਛੇਤੀ ਕੋਈ ਮੇਰੀ ਸੁਣ ਨਾ ਲਵੇ ਗੱਲ, ਤੇ ਛੇਤੀ ਰੱਖ ਤੂੰ ਪੱਕਾ, ਠੀਕ ਹੈ? ਉਹ ਇੱਥੇ ਦੀਵਾਲੀ ਤੇ ਲੋਕ ਮੁੰਡੇ ਫਿਰਦੇ ਪਟਾਕੇ ਚਲਾਉਂਦੇ, ਤਾਂ ਆਪਾਂ ਨੂੰ ਗੱਲ ਤਾਂ ਹੋਣੀ ਨਹੀਂ। ਠੀਕ ਹੈ।
ਅੱਛਾ ਜੀ।
ਤੇ ਆਪਾਂ ਸਵੇਰੇ ਮੈਨੂੰ ਘੰਟੀ ਕਰਦੀ ਉੱਠਣ ਸਾਰ, ਚੰਗਾ?
ਜ਼ਰੂਰ ਕਰ ਦੂੰਗੀ ਜੀ।
ਹਾਂ, ਠੀਕ ਹੈ, ਠੀਕ ਹੈ, ਚਲੋ।
ਠੀਕ ਕਰ ਦੂੰਗੀ। ਹੋ ਗਿਆ ਕਿ।